ਬਰਸਾਤੀ ਸੀਜ਼ਨ ਦੌਰਾਨ ਪੰਜਾਬ ਦੇ ਵਿੱਚ ਵੀ ਹੜ੍ਹਾਂ ਦਾ ਖਤਰਾ ਹੈ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤਾਂ ਕਈ ਥਾਵਾਂ ਤੇ ਲੋਕਾਂ ਦੇ ਵੱਲੋਂ ਆਪਣਾ ਸਮਾਨ ਕੋਠਿਆਂ ਤੇ ਰੱਖ ਲਿਆ ਗਿਆ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਬਾਰਿਸ਼ ਕਰਕੇ ਜਿੱਥੇ ਡੈਮਾਂ ਦੇ ਵਿੱਚ ਲਗਾਤਾਰ ਪਾਣੀ ਵੱਧ ਰਿਹਾ ਹੈ, ਉੱਥੇ ਹੀ ਪੰਜਾਬ ਦੀਆਂ ਨਦੀਆਂ ਤੇ ਦਰਿਆ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ। ਤਾਂ ਤਸਵੀਰਾਂ ਘੱਗਰ ਦਰਿਆ ਦੀਆਂ ਤੁਹਾਨੂੰ ਦਿਖਾ ਰਿਹਾ। 2023 ਦੇ ਵਿੱਚ ਘੱਗਰ ਦਰਿਆ ਦੇ ਵੱਲੋਂ ਵੱਡੀ ਤਬਾਹੀ ਮਚਾਈ ਗਈ ਸੀ, ਤਾਂ ਘੱਗਰ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਆ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਤਾਂ ਤਸਵੀਰਾਂ ਘੱਗਰ ਦਰਿਆ ਦੀਆਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ, ਜਿੱਥੇ ਪਾਣੀ ਦਾ ਪੱਧਰ ਆ ਜਿਹੜਾ ਉਹ ਵਧਿਆ ਹੈ। ਤਾਂ ਪਿਛਲੇ ਹਫ਼ਤੇ ਵੀ ਤੁਹਾਨੂੰ ਘੱਗਰ ਦਰਿਆ ਦੀ ਕਵਰੇਜ ਦਿਖਾਈ ਸੀ, ਤਾਂ ਜਿੱਥੇ ਹੁਣ ਪਹਿਲਾਂ ਨਾਲੋਂ ਪਾਣੀ ਆ ਜਿਹੜਾ ਉਹ ਵੱਧ ਗਿਆ ਹੈ, ਪਹਿਲਾਂ ਨਾਲੋਂ ਘੱਗਰ ਦਰਿਆ ਦਾ ਲੈਵਲ ਆ ਜਿਹੜਾ ਉਹ ਵੱਧ ਗਿਆ ਹੈ। ਤਾਂ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਪਟਿਆਲਾ ਜ਼ਿਲ੍ਹੇ ਤੋਂ ਇਹ ਘੱਗਰ ਦਰਿਆ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪਾਣੀ ਆ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬਰਸਾਤਾਂ ਵਾਲਾ ਪਾਣੀ ਆ ਜਿਹੜਾ ਉਹ ਘੱਗਰ ਦਰਿਆ ਦੇ ਵਿੱਚ ਨਜ਼ਰ ਆ ਰਿਹਾ ਹੈ ਅਤੇ ਘੱਗਰ ਆ ਜਿਹੜਾ ਉਹ ਇਸ ਵਕਤ ਖਤਰੇ ਦੇ ਨਿਸ਼ਾਨ ਤੋਂ ਥੋੜਾ ਥੱਲੇ ਚੱਲ ਰਿਹਾ ਹੈ। ਤਾਂ ਅਗਰ ਹੋਰ ਬਾਰਿਸ਼ ਆਉਣ ਵਾਲੇ ਦਿਨਾਂ ਵਿੱਚ ਹੁੰਦੀ ਹੈ ਤਾਂ ਘੱਗਰ ਦਰਿਆ ਤਬਾਹੀ ਵੀ ਮਚਾ ਸਕਦਾ ਹੈ। ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਤਿਆਰੀ ਕਰ ਲਈ ਗਈ ਹੈ। ਮੋਹਾਲੀ ਦਾ ਪ੍ਰਸ਼ਾਸਨ ਹੋਵੇ, ਪਟਿਆਲਾ ਦਾ ਪ੍ਰਸ਼ਾਸਨ ਹੋਵੇ, ਚਾਹੇ ਸੰਗਰੂਰ ਦਾ ਪ੍ਰਸ਼ਾਸਨ ਹੋਵੇ, ਤਾਂ ਤਿਆਰੀਆਂ ਪਹਿਲਾਂ ਹੀ ਕੀਤੀਆਂ ਜਾ ਚੁੱਕੀਆਂ ਨੇ। ਪ੍ਰਸ਼ਾਸਨ ਵੱਲੋਂ ਘੱਗਰ ਦਰਿਆ ਦੇ ਵਿੱਚ ਸਫਾਈ ਨੂੰ ਲੈ ਕੇ ਵੀ ਦਾਅਵਾ ਹੈ ਜਿਹੜਾ ਉਹ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਅੱਜ ਦੀਆਂ ਸਾਂਝੀਆਂ ਕਰ ਰਹੇ ਹਾਂ, ਤਾਂ ਕੁਝ ਸਮਾਂ ਪਹਿਲਾਂ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੈ। ਜਿਹੜਾ ਦਰਿਆ ਆਮ ਤੌਰ ਤੇ ਬਹੁਤ ਹੀ ਘੱਟ ਵਗਦਾ ਹੈ, ਤਾਂ ਉਸ ਦਰਿਆ ਦੇ ਵਿੱਚ ਹੁਣ ਪਾਣੀ ਆ ਜਿਹੜਾ ਉਹ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ। ਘੱਗਰ ਦਰਿਆ ਨੂੰ ਲੈ ਕੇ ਪਟਿਆਲਾ ਦੇ ਪ੍ਰਸ਼ਾਸਨ ਵੱਲੋਂ ਵੀ ਖਾਸ ਤਿਆਰੀ ਕੀਤੀ ਗਈ ਹੈ, ਕਿਉਂਕਿ ਘੱਗਰ ਦੇ ਵੱਲੋਂ ਜਿਹੜੀ ਤਬਾਹੀ 2023 ਦੇ ਵਿੱਚ ਮਚਾਈ ਗਈ ਸੀ, ਉਸ ਤਬਾਹੀ ਨੂੰ ਪੰਜਾਬ ਦੇ ਲੋਕ ਨਹੀਂ ਭੁੱਲੇ। ਘੱਗਰ ਦਰਿਆ ਨਾਲ ਲੱਗਦੇ ਕਈ ਇਲਾਕਿਆਂ ਦੇ ਲੋਕਾਂ ਨੇ ਤਾਂ ਆਪਣਾ ਫਰਨੀਚਰ ਅਤੇ ਹੋਰ ਜ਼ਰੂਰੀ ਸਮਾਨ ਪਹਿਲਾਂ ਹੀ ਛੱਤਾਂ ਉੱਤੇ, ਕੋਠਿਆਂ ਉੱਤੇ ਤਰਪਾਲਾਂ ਪਾ ਕੇ ਰੱਖ ਦਿੱਤਾ ਏ, ਤਾਂ ਜੋ ਇਹ ਅਗਰ ਇਹ ਦਰਿਆ ਚੜ੍ਹ ਕੇ ਆਵੇ ਤਾਂ ਉਹਨਾਂ ਦੇ ਸਮਾਨ ਦਾ ਨੁਕਸਾਨ ਨਾ ਹੋਵੇ। ਤਾਂ ਸਾਲ 2023 ਦੇ ਵਿੱਚ ਵੱਡੀ ਤਬਾਹੀ ਮਚੀ ਸੀ, ਕਈ ਲੋਕਾਂ ਦੀ ਮੌਤ ਵੀ ਉਸ ਹੜ੍ਹ ਦੇ ਵਿੱਚ ਹੋ ਗਈ ਸੀ ਅਤੇ ਪਾਣੀ ਦੇ ਸੈਲਾਬ ਦੇ ਵੱਲੋਂ ਸਾਰਾ ਕੁਝ ਤਬਾਹ ਕਰ ਦਿੱਤਾ ਗਿਆ ਸੀ। ਫਸਲਾਂ ਦੇ ਵਿੱਚ 15 ਤੋਂ ਲੈ ਕੇ 20 ਫੁੱਟ ਤੱਕ ਦੇ ਟੋਏ ਵੀ ਪੈ ਗਏ ਸਨ ਤੇ ਕਈ ਖੇਤਾਂ ਵਿੱਚ ਤਾਂ ਰੇਤਾ ਹੈ ਜਿਹੜਾ ਉਹ ਵੀ ਕਾਫੀ ਜ਼ਿਆਦਾ ਭਰ ਗਿਆ ਸੀ। ਤਾਂ ਹੁਣ ਮੁੜ ਤੋਂ ਘੱਗਰ ਦਰਿਆ ਜਿਹੜਾ ਉਹ ਅੱਖਾਂ ਦਿਖਾ ਰਿਹਾ ਹੈ। ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਆ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਤਸਵੀਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਟਿਆਲਾ ਜ਼ਿਲ੍ਹੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਫੁੱਲ ਤਿਆਰੀ ਦਾ ਦਾਅਵਾ ਕੀਤਾ ਜਾਂਦਾ ਹੈ। ਇਹ ਦਾਅਵਾ ਕੀਤਾ ਜਾਂਦਾ ਹੈ ਕਿ ਇਸ ਵਾਰ ਪੂਰੀ ਤਰ੍ਹਾਂ ਮੁਸਤੈਦੀ ਨਾਲ ਸਫਾਈ ਕਰਵਾਈ ਗਈ ਹੈ ਅਤੇ ਆਫਤ ਦੀ ਸਥਿਤੀ ਨਾਲ ਨਜਿੱਠਣ ਦੇ ਲਈ ਵੀ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਸਥਾਨਕ ਲੋਕਾਂ ਦੀ, ਤਾਂ ਬੰਨਾਂ ਨੂੰ ਲੈ ਕੇ ਸਥਾਨਕ ਲੋਕ ਨੇ ਜਿਹੜੇ ਉਹ ਕਈ ਵਾਰ ਚਿੰਤਾ ਵਿੱਚ ਰਹਿੰਦੇ ਨੇ। ਅਗਰ ਪਾਣੀ ਚੜ੍ਹ ਕੇ ਆਉਂਦਾ ਹੈ ਤਾਂ ਬੰਨ ਨੇ ਜਿਹੜੇ ਉਹ ਕਈ ਵਾਰ ਕਮਜ਼ੋਰ ਪੈ ਜਾਂਦੇ ਨੇ। ਅਗਰ ਬੰਨ ਟੁੱਟ ਜਾਂਦਾ ਹੈ ਤਾਂ ਉਸ ਦੇ ਪਿੱਛੇ ਫਿਰ ਵੱਡੀ ਤਬਾਹੀ ਨਜ਼ਰ ਆਉਂਦੀ ਹੈ। ਸੈਂਕੜੇ ਫੁੱਟ ਮਿੱਟੀ ਆ ਜਿਹੜੀ ਉਹ ਦਰਿਆ ਖੋਰ ਕੇ ਲੈ ਜਾਂਦਾ ਹੈ ਅਤੇ ਖੇਤਾਂ ਵਾਲੇ ਅਤੇ ਆਬਾਦੀ ਵਾਲੇ ਇਲਾਕੇ ਦੇ ਵਿੱਚ ਫਿਰ ਭਾਰੀ ਤਬਾਹੀ ਆ ਜਿਹੜੀ ਉਹ ਹੁੰਦੀ ਹੈ। ਤਾਂ ਇਸ ਦੇ ਮੱਦੇਨਜ਼ਰ ਇਸ ਵਾਰ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ। 2023 ਦੇ ਹੜ੍ਹਾਂ ਤੋਂ ਸਬਕ ਲੈਂਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਵੱਡੀ ਤਿਆਰੀ ਕੀਤੀ ਗਈ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਵਾਰ ਕਿੰਨੀ ਕੁ ਬਰਸਾਤ ਹੁੰਦੀ ਹੈ, ਅਗਰ ਖਤਰੇ ਵਾਲੀ ਸਥਿਤੀ ਬਣਦੀ ਹੈ ਤਾਂ ਕਿਹੋ ਜਿਹੇ ਹਾਲਾਤ ਨੇ ਜਿਹੜੇ ਉਹ ਇਸ ਦਰਿਆ ਦੇ ਨਜ਼ਰ ਆਉਂਦੇ ਨੇ।